ਕੈਮਰਾ ਲੈ ਕੇ ਦੇ ਯਾਰ ਮੈਨੂੰ।
ਲੈ ਲੈ, ਲੈ ਲੈ ਕੈਮਰਾ। ਚੱਲ ਇੰਟਰਵਿਊ।
ਓਹੋ ਹੋ।
ਗੇਅਰ ਸਾਰੇ ਪਾ ਤੇ ਈ ਇਹਦੇ ਬਾਈ। ਲਾ ਦੇ, ਲਾ ਦੇ, ਲਾ ਦੇ।
ਚੱਕ ਵੀ। ਇੱਥੇ ਐਂ ਚਲਾਈ ਜਾਣੀ ਮੈਂ ਬਹਿ ਕੇ, ਬ੍ਰੇਕਾਂ ਨੂੰ ਹੱਥ ਪਾ ਕੇ ਚਲਾਈ ਜਾਣੀ।
ਚੱਲ ਆ ਜਾ, ਵੇਖ ਲਾ ਜੇ ਕੋਈ ਵੇਖਣ ਵਾਲੀ ਆ ਤਾਂ ਕੋਈ ਸਮਾਨ ਸਮੂਨ ਤੈਨੂੰ ਚਾਹੀਦਾ ਤੇ। ਬੜੀ ਮਸ਼ੀਨ ਯਾਰ ਖੜੀ ਆ, ਹੈਂ। ਸਤਿ ਸ੍ਰੀ ਅਕਾਲ ਬਾਈ ਜੀ, ਸਾਡੀ ਨਵੀਂ ਇੱਕ ਹੋਰ ਵੀਡੀਓ 'ਚ ਜੀ। ਬਾਈ ਆਪਾਂ ਲੈ ਕੇ ਆਏ ਆ ਥ੍ਰੈਸ਼ਰ ਇੱਥੇ ਪਟਿਆਲੇ ਜੰਡੂ ਵਾਲਿਆਂ ਦੇ। ਤੁਸੀਂ ਉਹਨਾਂ ਦਾ ਕੰਮਕਾਰ ਵੇਖਿਆ ਇੰਸਟਾਗ੍ਰਾਮ ਤੇ, ਵੀਡੀਓ ਮੁੰਡੇ ਬਹੁਤ ਪਾਉਂਦੇ ਆ। ਤੇ ਆਪਾਂ ਵੀ ਆਏ ਬਾਈ ਜੀ ਥ੍ਰੈਸ਼ਰ ਛੱਡਣ। ਕਣਕ ਵਾਲੇ ਤੇ ਝੋਨੇ ਵਾਲਿਆਂ ਦਾ ਤੁਹਾਨੂੰ ਪਤਾ ਆਪਣਿਆਂ ਦਾ ਹੋਣ ਵਾਲਾ ਸੀ ਕੰਮ ਬਾਸਕਟਾਂ ਦਾ ਵੀ, ਤੇ ਉਹ ਵੀ ਆਪਾਂ ਨਾਲ ਹੀ ਛੱਡ ਚੱਲੇ ਆਂ ਤੇ ਉਹ ਆਪਾਂ ਨੂੰ ਲੇਟ ਮਿਲਣਗੇ। ਤੇ ਇਹ ਕਣਕ ਵਾਲੇ ਆਪਾਂ ਨੂੰ ਇਹਨਾਂ ਨੇ ਅੱਜ ਹੀ ਰੈਡੀ ਕਰਕੇ ਦੇ ਦੇਣੇ ਆ। ਤੇ ਇਹ ਆਪਣੇ ਆ ਪਿਆ ਹੈਗਾ ਆਪਣਾ 23 ਮਾਡਲ ਦਾ ਆ ਜਿਹੜਾ ਜੀ, ਇਹਦੇ ਪ੍ਰੋਬਲਮ ਸੀ ਇਹ ਦਾਣਾ ਤੇ ਮਤਲਬ ਲੜੀ ਨਹੀਂ ਝਾੜਦਾ ਸੀ ਪੂਰੀ। ਤੇ ਉਹਨਾਂ ਨਾਲ ਕੀਤੀ ਗੱਲ ਤੇ ਉਹ ਕਹਿੰਦੇ ਵੀ ਤੁਸੀਂ ਛੱਡ ਜਾਓ ਤੇ ਅਸੀਂ ਪੂਰਾ ਤੁਹਾਨੂੰ ਇੱਕ ਨੰਬਰ ਮਾਹੌਲ ਕਰਕੇ ਦੇਵਾਂਗੇ। ਆਹ ਆਇਆ ਬੇਲੀ ਆਪਣਾ, ਦੱਸ ਦਿਓ ਇੱਥੇ ਰੱਖ ਦਿਓ। ਤੇ ਅੱਗੇ ਅੱਗੇ ਬਣੇ ਰਹੋ ਵੀਡੀਓ ਦੇ ਵਿੱਚ, ਆਪਾਂ ਤੁਹਾਨੂੰ ਦਿਖਾਉਣੇ ਆ ਕੀ ਹਿਸਾਬ ਕਿਤਾਬ ਆ, ਕਿੱਦਾਂ ਕਿੱਦਾਂ ਕੰਮ ਚੱਲਦਾ, ਕਿੰਨੀ ਕੁ ਭੀੜ ਉਹਨਾਂ ਕੋਲ। ਪੂਰਾ ਕੰਮ ਆ, ਹੈਂ?
ਪੂਰਾ ਹੈ ਕੰਮ ਸਰਦਾਰ ਜੀ।
ਯਾਰ ਜੀ, ਪੂਰਾ ਕੰਮ ਆ ਬਾਈਆਂ ਦਾ। ਕੀ ਗੱਲਬਾਤ ਜੰਡੂ ਵਾਲੇ।
ਕਿਰਪਾਨਾਂ ਰੋਕੀ ਬੈਠੇ।
ਇਹ ਆਏ ਆ ਪਟਿਆਲੇ ਵਾਲੇ ਕਬਾੜ ਘਰ 'ਚ। ਆਹ ਨਵੀਆਂ ਹੀ ਕਬਾੜ ਘਰ ਖੜੀਆਂ ਐ, ਬੜਾ ਲੋਹਾ ਖੜਾ ਈ ਆ।
ਗੁਰੂਆ, ਨਵੀਂ ਨਹੀਂ ਗੀ ਵੀ, ਮਾਡਲ ਉੱਚਾ ਲੱਗਦੀ ਆ ਭੈਣ ਚੋਦੀ। ਹਾਂ। ਹਵੇ ਹਾਂ ਲੈ।
ਵਧੀਆ ਬਣਾ।
ਟਾਇਰ ਦਾ ਪੁੱਛ।
ਚੱਲ।
ਉਹ ਇਹਦੇ ਅੱਗੇ ਰੀਲ ਪੈਂਦੀ ਕਰ ਲਈਏ ਆ ਗੱਡੀ ਤੇ।
ਆਹੋ, ਚੱਲ ਏਦਾਂ ਇਹਦੇ ਨਾਲ ਵੱਢ ਵੁੱਢ ਲਾ। ਚੱਲ ਤਾਂ ਸਹੀ ਤੂੰ।
ਉਹ ਕੈਮਰਾ ਲੈ ਕੇ ਦੇ ਯਾਰ ਮੈਨੂੰ।
ਲੈ ਲੈ, ਲੈ ਲੈ ਕੈਮਰਾ। ਚੱਲ ਇੰਟਰਵਿਊ।
ਓਹੋ ਹੋ।
ਗੇਅਰ ਸਾਰੇ ਪਾ ਤੇ ਈ ਇਹਦੇ ਬਾਈ। ਲਾ ਦੇ, ਲਾ ਦੇ, ਲਾ ਦੇ।
ਚੱਕ ਵੀ। ਇੱਥੇ ਐਂ ਚਲਾਈ ਜਾਣੀ ਮੈਂ ਬਹਿ ਕੇ, ਬ੍ਰੇਕਾਂ ਨੂੰ ਹੱਥ ਪਾ ਕੇ ਚਲਾਈ ਜਾਣੀ।
ਚੱਲ ਆ ਜਾ, ਵੇਖ ਲਾ ਜੇ ਕੋਈ ਵੇਖਣ ਵਾਲੀ ਆ ਤਾਂ ਕੋਈ ਸਮਾਨ ਸਮੂਨ ਤੈਨੂੰ ਚਾਹੀਦਾ ਤੇ। ਬੜੀ ਮਸ਼ੀਨ ਯਾਰ ਖੜੀ ਆ, ਹੈਂ।
ਇਹ ਬਾਈ ਜੀ ਆਪਾਂ ਪਟਿਆਲਿਓਂ ਬਣਾ ਲਿਆਏ ਕਣਕ ਵਾਲੇ ਥ੍ਰੈਸ਼ਰ। ਐ ਪਏ ਨੱਕੀ ਪਰਨੇ ਤੇ ਆਹ ਟੂਲ ਟਾਲ ਉਹਨਾਂ ਵਧੀਆ ਲਾ ਕੇ ਦਿੱਤੇ। ਤੇ ਬਹੁਤ ਸੋਹਣਾ ਕੰਮ ਕਰਦੇ ਆ। ਇੱਧਰ ਸਾਡੀ ਬਿੱਲੀ ਸੁੱਤੀ ਪਈ ਵਿੱਚ ਆ ਕੇ। ਹਾਂ, ਇੱਥੇ ਬੈਠੀ ਆ। ਚੱਲ ਪੈ ਜਾ, ਪੈ ਜਾ, ਕੋਈ ਨਾ, ਫੇਰ ਆਉਣਾ। ਇਹਨੂੰ ਬਣਾਵਾਂਗੇ ਵੀਰ ਜੀ ਨਵੇਂ ਵਰਗਾ। ਕੰਮ ਇਹਦਾ ਹੋ ਚੁੱਕਿਆ ਸਾਰਾ ਹੀ। ਆਪਾਂ ਚਾਰ ਲੈ ਕੇ ਆਏ।
ਹਾਂ।
ਉਹਦਾ 3 ਨਹੀਂ, 4 ਇੰਚੀ ਆ ਸਾਰਾ।
ਉਹਦਾ 4 ਹੀ ਆ, ਇਹਦਾ ਵੱਡਾ ਵਾ ਉਹਦੇ ਨਾਲੋਂ।
ਇਹਦੇ ਵੱਡਾ ਹੁੰਦਾ ਬੜਾ।
ਹਾਂ।
ਕੋਈ ਨਾ, ਵੱਡਾ ਪਾ ਦਾਂ। ਆ ਬੈਠੇ ਹੀ ਆ ਦੂਰੀ ਦੂਰੀ ਦਾ ਕੰਮ ਕਰਨ ਵਾਲੇ। ਉਹ ਨਹੀਂ, ਪੁੱਛ ਲਿਆ ਕਰ। ਕੋਈ ਬੈਰਿੰਗ ਕਿਤੇ ਠੋਕ ਦਿੰਦੇ, ਕੋਈ ਕਿਤੇ। ਸਪੇਸਰ ਪੈਣ ਵਾਲੇ ਸੀ ਵਿੱਚ ਤੇ ਉਹ ਪਾਏ ਹੀ ਨਹੀਂ। ਚਲੋ ਜੀ, ਨਹੀਂ, ਸੱਚਾਈ ਆ ਭਾਊ।
ਠੀਕ ਹੈ ਜੀ।
ਆ ਬੰਨ੍ਹੀ ਆ ਕਿ ਨਹੀਂ ਅਜੇ ਬਾਸਕਟ?
ਬੰਨ੍ਹਤੀ।
ਕਿੰਨੇ ਕਿੰਨੇ ਤੇ ਬੰਨ੍ਹੀ?
ਸੌਰੀ, ਇਹ ਨਹੀਂ ਦੱਸ ਸਕਦੇ।
ਚਲੋ ਕੋਈ ਗੱਲ ਨਹੀਂ, ਜੇ ਮਨ੍ਹਾ ਕੀਤਾ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਤੇ ਕਿੱਥੋਂ ਸਿੱਖੇ ਤੁਸੀਂ ਕੰਮ ਕਰਨਾ ਇੰਨਾ ਵਧੀਆ? ਤੇ ਤੂੰ ਆਪ ਹੱਥੀਂ ਖੁਲ੍ਹਾਇਆ ਇਹ ਵੀ ਸਪੇਸਰ ਉਹਦੇ ਵਿੱਚ ਪੈਂਦਾ, ਸਭ ਕੁਝ ਤੈਨੂੰ ਪਤਾ, ਤੇ ਫੇਰ ਉਹੀ ਗੱਲਾਂ ਬੇਵਕੂਫੀਆਂ ਨਿੱਕੀਆਂ ਨਿੱਕੀਆਂ ਕਰਨੀਆਂ ਹੀ ਕਰਨੀਆਂ। ਦਵਾ ਦਵ ਗਰੀਸਾਂ ਵਾਲੀਆਂ ਪਾਈਪਾਂ ਵੀ ਟੰਗਤੀਆਂ ਵਾ ਵੀ ਜਿਵੇਂ ਬਸ ਗੇੜਾ ਹੀ ਪਾਉਣ ਲੱਗੇ ਹੁੰਦੇ। ਕੋਈ ਹਾਲ ਨਹੀਂ। ਐ ਨਹੀਂ ਨਾ ਜ਼ੋਰ ਤੁਸੀਂ ਇਹੋ ਤੇ ਕਾਹਲੀਆਂ ਚੀਜ਼ਾਂ ਲੈ ਕੇ ਬਹਿੰਦੀਆਂ। ਸਪੇਸਰ।
ਯਾਰ ਆਹ ਨਾ ਜੰਡੂ ਵਾਲਿਆਂ ਦੇ ਮੈਂ ਗਿਆ, ਜਦੋਂ ਆਪਾਂ ਗਏ ਆਂ, ਆਪਣਾ ਚਾਹੇ ਦੂਜਾ ਥ੍ਰੈਸ਼ਰ ਵੇਖ ਲਈਂ, ਉਹਨਾਂ ਦਾ ਇੱਕ ਓਂਕਾਰ ਹਰੇਕ ਤੇ, ਜਿੰਨੇ ਉੱਥੇ ਥ੍ਰੈਸ਼ਰ ਪਏ ਸਾਰਿਆਂ ਤੇ। ਅੱਛਾ। ਇਹ ਨਹੀਂ ਵੀ ਇੱਕ ਤੇ।
ਬੈਰਿੰਗ ਲਿਆ ਫੜ ਕੇ ਦੂਜਾ।
ਲੈ ਵੀ।
ਫੜੀ ਮੇਰੀ ਕਿੱਥੇ?
ਆਹ ਤਾਂ ਮੁੰਡਿਆਂ ਨੇ ਦੂਜੀ ਵਾਰਾਂ ਬੈਰਿੰਗ ਕੱਢ ਇਹਦੇ ਕੰਮ ਲੱਲੀ ਦੇ। ਆ ਗਏ ਨਾ ਵਿਖਾ। ਕਿੱਥੋਂ ਲਿਆਇਆ? ਚੈੱਕ ਕਰ ਲਈਂ ਓਏ।
ਬੈੱਡ ਤੇ ਚੱਕ ਕੇ।
Check, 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 check. Check the sound. ਯਾਰ ਮੇਰੀ ਇੱਕ ਗੱਲ ਸੁਣ, ਰਹਿਣ ਦੇ, ਛੱਡ ਪਰੇ।
ਦੱਸ।
ਬੰਦੇ ਜ਼ਿਆਦੇ ਆ, ਉਹ ਕਰਨੀ ਆਪਾਂ। ਖੁਸ਼ੀ ਪਲੋਸੀ ਜਾ ਉਹਨੂੰ ਹੁਣ, ਉਹ ਹੁਣ ਗੁੱਸੇ 'ਚ ਹੀ ਆ ਫਿਰ।
ਨਹੀਂ ਪਲੋਸਦੇ ਯਾਰ, ਅਸੀਂ ਨਹੀਂ ਪਲੋਸਦੇ। ਜਿਹੜੇ ਉਂਗਲਾਂ ਵਾਲੇ ਹੁੰਦੇ ਨਾ, ਇਹ ਤਾਂ ਲੈ ਕੇ ਬਹਿ ਜਾਂਦੇ ਬੰਦੇ। ਹੈਂ ਵੀਰ, ਗੁੱਸਾ ਕਰ ਲਿਆ ਈ?
ਇਹਦੇ ਨਾਲ ਕੋਈ ਪੈਪ ਹੋਵੇ ਨਾ, ਪੂਰਾ ਪੂਰਾ ਪੈਂਦਾ ਵਿੱਚ, ਹਨਾ।
ਲਿਆ, ਮਕੈਨੀਕਲ ਲਿਆ ਚੁੱਕ।
ਲਿਆ ਭਾਈ।
ਆ ਗਿਆ ਨਾ ਉੱਡਦਾ ਈ। ਵਾਹ ਜੀ ਵਾਹ।
ਫੋਰਮੈਨ ਦੇ ਹੱਥ ਤੇ ਨਹੀਂ ਬੋਲਣਾ, ਠੀਕ ਹੈ ਨਾ?
ਫੜ ਰਾਡ।
ਫੋਰਮੈਨ ਦੇ ਹੱਥ ਤੇ ਨਾ ਨਹੀਂ ਬੋਲਣਾ ਤੇ ਪਰ ਤੁਸੀਂ
ਫੜਾਈਂ, ਰਾਡ ਫੜਾਈਂ।
ਲਾਹ ਤੁਸੀਂ ਡੰਡ ਹੀ ਦਿੰਦੇ ਚੰਗੇ ਚੰਗੇ ਬੰਦਿਆਂ ਦੇ। ਉਹ ਰਾਡ ਫੜਾ ਦੇ ਉਹਨੂੰ।
ਹਾਂ, ਲਾ ਤੂੰ, ਤੂੰ ਲਾ ਦੇ।
ਰਾਡ ਕਿਹੜੀ?
ਉਹੋ ਹੀ।
ਸਹੀ ਵੇਖੀਂ ਲੱਗੀ?
ਨਹੀਂ, ਸਹੀ ਲੱਗੀ, ਘੁਮਾ ਕੇ ਲਾ। ਬਸ।
ਚੱਲ ਚੱਲ, ਬਸ।
ਹੋਰ ਲਾਵਾਂ ਇੱਕ?
ਥੱਲੇ ਲਾ ਕੇ।
ਲਾ। ਬਸ।
ਚਲੋ, ਓਕੇ ਹੋ ਗਿਆ ਕੰਮ।
ਪਿਆਲੀ ਚ ਪਾਈਏ।
ਪਿਆਲੀ ਨਹੀਂ, ਉਹ ਉਹਦੇ ਮਗਰ ਇੱਕ ਹੋਰ।
ਨਹੀਂ ਲੰਘਦਾ ਬਈ।
ਹੈਂ?
ਉਹ ਟਾਇਟ ਈ ਲੰਘਣੇ ਆ।
ਨਹੀਂ।
ਝੋਨਿਆਂ ਵਾਰੀ ਏਦਾਂ ਈ ਲੰਘਾਏ।
ਘੁਮਾ ਕੇ ਲੰਘਣਗੇ ਫਿਰ ਫੇਰ ਕੇ।
ਘੁਮਾ ਕੇ ਨਹੀਂ ਲੰਘਣੇ, ਇੱਥੇ ਤੇਰੇ ਹੁਣੇ ਲਾਗੇ ਲੰਘਾ ਦੇਣੇ। ਸੱਟ ਲਾਉਣੀ ਪੈਂਦੀ ਮਾੜੀ ਜਿਹੀ, ਲਾਈ ਤਾਂ ਹੈਗੀ ਪਿਛਲੇ ਸਾਲ।
ਕੱਢ ਦੇ ਨਾੜੇ ਫਿਰ।
23 ਮਾਡਲ, 23 ਮਾਡਲ ਦਾ ਬਾਈ ਮੁੰਡਿਆ ਪਾ ਤਾ ਥ੍ਰੈਸ਼ਰ। ਓ ਮੁੰਡਿਆ, ਸਤਿ ਸ੍ਰੀ ਅਕਾਲ ਬੁਲਾ ਓਏ।
ਸਤਿ ਸ੍ਰੀ ਅਕਾਲ।
ਉੱਚੀ ਬੋਲ ਪਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਚੱਲ ਹਲੋ, ਬੋਲਦਾ ਈ ਬੈਠਾ ਅੱਜ। ਆਹ।
ਯਾਰ ਮੈਂ ਨਹੀਂ, ਆ ਜਾ, ਕੋਈ ਨਹੀਂ, ਲੰਘਾ ਦੇ।
ਲੱਗੇ ਬਾਈ ਜੀ ਪਿਨੀਅਨ ਦੀ ਸੀਲ ਪਾਉਣ। ਸੀਲ ਇਹਦੀ ਕਰਦੀ ਲੀਕ, ਰਿਮ ਕਰਦੀ ਖਰਾਬ। ਤੇ ਅੰਗਰੇਜ਼ ਹੁਣਾਂ ਦੀ ਡਿਊਟੀ ਲਾਈ ਵੀ ਮਾਰ ਮਾਰ ਪੇਚਕਸ ਤੇ ਰੰਗ ਲਾ ਦੇ ਸਾਰਾ ਈ। ਹਾਂ ਫੋਰਮੈਨ, ਠੀਕ ਆ।
ਲਿਆ।
ਦੇ।
ਹਥੌੜੀ ਲਿਆ ਯਾਰ, ਚਾਹੇ ਕਹਾਣੀ ਫੜਾ ਦੇ, ਘਰ ਨੂੰ।
ਨਹੀਂ, ਹਥੌੜੀ ਦਿੱਤੀ ਨਹੀਂ ਤੈਨੂੰ ਅੱਗੇ।
ਆਹ ਦੇਖੋ ਵੀਰ ਜੀ,
ਆ ਲਓ।
ਐਂ ਲੈਂਦੀ ਡੰਡ। ਨਹੀਂ।
ਜਿਹੜੇ ਵੀਰੇ ਹੁਣ ਦੱਸਣ ਦਾ ਕੀ ਪਤਾ, ਉਹ ਤੇਰੇ ਨਾਲੋਂ ਜ਼ਿਆਦਾ ਨਹੀਂ ਲਾਉਂਦੇ।
ਆਹੋ, ਤੇਰੇ ਨਾਲੋਂ ਹੋਣਗੇ, ਮੈਂ ਤੇ ਹੱਥ ਨਹੀਂ ਲਾਇਆ ਕਿਸੇ ਚੀਜ਼ ਨੂੰ। ਤੇਰੇ ਨਾਲੋਂ ਜ਼ਿਆਦੇ ਹੋਣਗੇ, ਸਾਨੂੰ ਕੀ ਪਤਾ ਮਾਤੜਾਂ ਨੂੰ। ਓਏ ਛੋਰਾ।
ਹਾਂ ਜੀ।
ਤੈਨੂੰ ਮੈਂ ਫੋਨ ਲਾਇਆ ਸੀ, ਇਹਨੇ ਲਾਇਆ ਕਿ ਨਹੀਂ? ਟਰੇਆਂ ਕੱਢ ਕੇ ਦੇ ਦੇ ਇੰਜਣਾਂ ਦੇ ਥੱਲੇ ਜਿਹੜੀਆਂ ਗੰਦ ਵੱਜਾ। ਤੇ ਕੱਢ ਕੇ ਨਹੀਂ ਦਿੱਤੀਆਂ, ਹੁਣ ਆਏ ਦੇ ਆ। ਇਹ ਐਸਾ ਕਰ ਦੇਗਾ, वो बोल रहे हैं।
ਅੱਛਾ।
ਇੱਕ ਨੰਬਰ। ਤੈਨੂੰ ਤਾਂ ਸਾਹ ਈ ਸਾਹ ਬੜਾ ਲੈਣਾ ਪੈਂਦਾ ਨਾਲ ਨਾਲ।
ਤੈਨੂੰ 17 ਦੀ ਲੱਗੂਗੀ ਨਾ ਗੋਟੀ।
ਚਲੋ, ਇਹ ਚੱਲੇ ਕੰਮ ਛਿੱਕੇ ਬੰਨ੍ਹਣ ਦੀ। ਤੇ ਇੱਧਰ ਲਾਡੀ ਕਦੇ ਆਪ ਦੇ ਵਿੱਚ ਆਪੇ ਵੱਜ ਜਾਂਦਾ, ਕਦੇ ਚਾਵਾਂ ਚੋਂ ਡਿੱਗਦਾ ਫਿਰਦਾ ਵੱਜ ਵੱਜ ਕੇ। ਲੈ ਕੀ ਦੇ ਫਿਰ। ਨਹੀਂ ਲਾਡੀ, ਕੀ ਚੱਕਰ ਆ? ਹੋਸ਼ ਨਹੀਂ ਰਹਿੰਦੀ ਕਿ ਊਂ ਹਿੱਲ ਪੈ ਜਾਂਦੀ?
ਹੋਸ਼ ਦੀ ਨਹੀਂ ਗੱਲ, ਉਹ ਖਿਆਲ ਨਹੀਂ ਕੀਤਾ।
ਹੋਸ਼ ਈ ਨਹੀਂ ਗਈ ਫਿਰ।
ਭੁੱਲ ਗਿਆ ਚਾਹ ਦਾ।
ਲਾਡੀ ਚਾਵਾਂ ਨਾਲ ਵੱਜਦਾ ਫਿਰਦਾ।
ਓਏ ਐਨਾ ਬੌਂਡ ਜਿਹੀ ਪਈ ਉਹ ਵੇਖ ਲਈਂ ਚੰਗਾ ਨਾਲ।
ਓਏ, ਆਹ ਵੀ ਲਿਆ, ਚਾਬੀ ਲਿਆ ਜੀ, ਇਹਨਾਂ ਨੂੰ دوواਂ ਨੂੰ ਕਰ ਸਾਫ਼। ਇਹ ਵੀਰ ਜੀ ਓਪਰੀ ਸ਼ਕਤੀ ਆਈ ਵੀ ਅੱਜ।
ਘਰੇ ਕੋਈ ਨਹੀਂ ਹੈਗਾ।
ਘਰੇ ਕੋਈ ਨਹੀਂ ਹੈਗਾ ਅੱਜ ਤੇ ਅੱਜ ਓਪਰੀ ਸ਼ਕਤੀ ਆ ਗਈ। ਚੱਲਦਾ ਕਿ ਨਾ ਆਪੇ ਈ। ਤੇ ਲੈ ਕੇ ਆਉਣ ਵਾਲਾ ਓਪਰੀ ਸ਼ਕਤੀ ਅੰਗਰੇਜ਼ ਆ ਸਾਡਾ। ਹੈਂ ਅੰਗਰੇਜ਼, ਇਹ ਓਪਰੀ ਸ਼ਕਤੀ ਬਾਹਰੋਂ ਬਾਊ ਤੂੰ ਲੈ ਕੇ ਆਇਆ।
ਪੱਠੇ ਬਾਹਲੇ ਲੱਗ ਜਾਂਦੇ ਆ ਨਾ ਤੜਕੇ ਆਉਂਦਿਆਂ।
ਉਹ ਦੂਜਾ ਵੀ ਖੋਲ੍ਹ ਉੱਤੋਂ। ਇਹਦੀ ਵਾਸ਼ਲ ਵੂਸ਼ਲ ਜਿਹੀ ਲੱਭ ਕਿੱਥੇ ਆ ਤੇ ਇਹਨੂੰ ਆਪਾਂ ਹੁਣੇ ਜ਼ਰੂਰ।
ਇਹ ਕੀ ਚੀਜ਼ ਆ?
ਇਹ ਯਾਰ ਗੈਸ ਗੂਸ ਜਿਹੀ, ਹਵਾ ਹੁਵਾ ਜਿਹੀ ਨਿਕਲ ਜਾਂਦੀ ਡੈਕਸ਼ਨਾਂ ਚੋਂ। ਓਏ।
ਤੈਨੂੰ ਆਕਾ ਤੋਂ ਲਾਈ।
ਐਂ ਕਰਨਾ, ਤੂੰ ਕਿਹੜੀ ਰਾਡ ਲੈ ਕੇ ਆਇਆ ਵਾਂ? ਆਹ ਜਿਹੜੀ ਤੇ ਅਸੀਂ ਆਹ ਬੈਲਟ ਚੜ੍ਹਾਉਣੀ ਆ ਤੇ ਬੰਦੇ ਸਾਡੇ ਧੰਨ ਧੰਨ ਈ ਆ, ਆਹ ਰਾਡਾਂ ਲਈ ਆਉਂਦੇ। ਲੰਮੀ ਰਾਡ ਲੈ ਆ ਲੰਮੀ। ਤੈਨੂੰ ਰਾਡਾਂ ਕਿਹਾ, ਨਾਲੇ ਇਹਦਾ ਦੋ ਈ ਆ, ਤਿੰਨ ਚਾਹੀਦੀਆਂ ਵਾ। ਲੈ ਕੇ ਆਊਗਾ ਸਾਲਿਓ, ਉਹਨੂੰ ਆ ਫੜ ਲਿਆਓ, ਜਾ ਫੜ ਲਿਆਓ। ਕਿਹੜੇ ਚੱਕਰਾਂ 'ਚ ਪਾਇਆ ਜੇ ਉਹਨੂੰ?
ਜਾ ਮਰੂੰਦੀ ਲਿਆ। ਕਿਹੜੀਆਂ ਰਾਡ ਲਿਆਉਣੀਆਂ?
ਰਾਡਾਂ ਭੈਣ ਦਿਆ ਵੀਰਾ, ਤੈਨੂੰ ਨਹੀਂ ਪਤਾ
ਇਹ ਵੀ ਕਿਹੜੀਆਂ ਲਿਆਉਣੀਆਂ। ਇਹੀ ਆ।
ਐਸਾ ਤੈਸਾ ਈ।
ਇਹਨੂੰ ਵੀ ਘਲਾਇਆ।
ਇੱਥੇ ਹੀ ਆਪਾਂ ਇੱਥੇ ਹੀ ਸੀ।
ਕੀ ਲੈਣ ਘਲਾਇਆ ਭਲਾ?
ਤੈਨੂੰ ਕਿਹਾ ਸੀ ਰਾਡਾਂ ਲੈ ਕੇ ਆ। ਇੱਕ ਆਹ ਮਸ਼ੀਨ ਤੋਂ ਲਾਹ ਲਈ ਰਾਡ, ਇੱਕ ਇਹਦੇ ਤੋਂ ਲਾਹ ਲਈ, ਇੱਕ ਤੋਂ ਅੰਦਰ ਲੈਣ ਚਲਿਆ ਗਿਆ। ਉਹ ਆ ਗਿਆ ਈ। ਲੈ ਰਾਡਾਂ। ਨਹੀਂ, ਕਿੱਥੇ ਕਿੱਥੇ ਚਲਾਉਂਦੇ ਰਹੇ ਮਸ਼ੀਨਾਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ। ਹੈਂ?
ਚੂੜੀਆਂ ਵਾਲੀਆਂ ਰਾਡਾਂ ਜਿਹੜੀਆਂ ਆਪਣੀਆਂ।
ਵਾਹ ਜੀ ਵਾਹ। ਝਾਂਜਰ ਬੈਰਿੰਗ ਕਿੱਥੇ ਹੁੰਦਾ, ਦੱਸੀਂ ਸਾਨੂੰ ਮਾੜਾ ਜਿਹਾ।
ਲਿਆ।
ਓਏ। ਓਏ ਲਾਡੀ, ਝਾਂਜਰ ਬੈਰਿੰਗ ਕਿੱਥੇ ਹੁੰਦਾ?
ਜੇ ਐਡਾ ਫੋਰਮੈਨ ਹੁੰਦਾ ਮੈਂ ਤਾਂ ਫਿਰ ਤਾਂ
ਆ ਤੈਨੂੰ ਰਾਡਾਂ ਹੀ ਤੂੰ ਕੇ ਵਧੀਆ ਲਿਆ ਕੇ ਦਿੰਦਾ ਤੁਹਾਨੂੰ।
ਨਹੀਂ, ਹਜੇ ਕਹਿੰਦਾ ਮੈਂ ਉਹਦੇ ਨਾਲ ਹੀ ਰਹਿਣਾ, ਜੇ ਉਹ ਜਾਊਗਾ ਤੇ ਮੈਂ ਜਾਣਾ।
ਉਹਦੇ ਨਾਲ ਰਹੇਗਾ ਤਾਂ ਮੌਤ ਪੱਕੀ ਹੈ।
ਲਾਡੀ, ਹਜੇ ਤੂੰ ਕਹਿੰਦਾ ਜੀ, ਜੇ ਉਹ ਜਾਊ ਤੇ ਮੈਂ ਜਾਣਾ, ਦੋ ਨਟ ਹੋਰ ਫੜ ਤਾ।
ਆਵੇ ਮਗਰ ਲੱਗੇ ਨਹੀਂ।
ਇੱਕ ਇੱਕ ਹੀ ਆ। ਹਜੇ ਤੂੰ ਕਹਿੰਦਾ ਜੇ ਉਹ ਜਾਊ ਤੇ ਮੈਂ ਜਾਣਾ, ਨਹੀਂ ਤੇ ਮੈਂ ਨਹੀਂ ਜਾਣਾ।
ਨਹੀਂ, ਮੈਂ ਤਾਂ ਨਹੀਂ ਕਹਿੰਦਾ ਇਹ ਗੱਲ।
ਗੁਰੂਆ, ਲੋਕ ਨਾ, ਚਲੋ ਕਹਿਣਾ ਨਹੀਂ ਚਾਹੀਦਾ, ਮਹਾਰਾਜ ਸੱਚੇ ਪਾਤਸ਼ਾਹ ਨਾ ਐਵੇਂ ਗਲਤ ਗੱਲ ਨਾ ਕੋਈ ਸੋਚੇ। ਆਹ ਬੈਲਟ ਹੁਣ ਆਪਾਂ ਮੰਨ ਲਓ ਲਾਹ ਕੇ ਸੁੱਟਤੀ ਆ ਨਾ, ਆਪਾਂ ਨੂੰ ਪਤਾ ਵੀ ਉਹ ਢਿੱਲ ਮੱਠ ਹੋ ਗਈ ਉਹਦੇ 'ਚ, ਤੇ ਜੇ ਕਬਾੜ 'ਚ ਪਈਆਂ ਹੋਣ ਨਾ, ਤੇ ਲੋਕ ਉਹਨਾਂ ਨੂੰ ਸਾਫ਼ ਸਾਫ਼ ਦੇਖ ਕੇ ਪਈ ਜਾਣਗੇ ਬੈਲਟਾਂ ਨੂੰ, ਆਹ ਵਾਹਵਾ ਸਾਫ਼ ਜਿਹੀ ਪਈ, ਇਹ ਲੈ ਜਾਈਏ। ਤੇ ਪਰ ਉਹ ਵੀ ਵਿਚਾਰੇ ਕੀ ਕਰਨ, ਮਜਬੂਰ ਆ ਕਈ ਨਾ, ਕਈਆਂ ਦਾ ਇੰਨੀ ਨਹੀਂ ਵਿਚਾਰਿਆਂ ਦੀ ਪਹੁੰਚ ਹੈਗੀ।
ਕਈਆਂ ਦਾ ਮਤਲਬ ਕੀ ਇਹ ਗੱਲ ਯਾਰ, ਨਹੀਂ।
ਚੰਗਾ, ਚੰਗਾ।
ਨਹੀਂ ਹੈਗੀ ਗੀ ਇੱਥੇ ਹੀ ਆ।
ਨਾ। ਚਾਬੀ ਪਾਨਾ ਫੜਾ ਦੇ ਕੁਝ।
ਇਹ ਪਾ ਕੇ ਕੈਨੇਡਾ ਵਾਲਾ ਕੋਟ।
ਇਹ ਤਾਏ ਮੇਰੇ ਨੇ ਕੈਨੇਡਾ ਵਾਲਾ ਹੀ ਪਾਉਣਾ, ਇੰਗਲੈਂਡ ਵਾਲਾ ਵੀ ਪਾ ਲੈਂਦਾ, ਇਹ ਕੈਨੇਡਾ ਵਾਲਾ ਕੋਟ ਵੀ ਪਾ ਲੈਂਦਾ।
ਪਾਪਾ ਜੀ।
ਓ ਮੈਂ ਅੰਗਰੇਜ਼ ਤੇਰਾ ਕਿਵੇਂ ਆ, ਕੀ ਹਿਸਾਬ ਕਿਤਾਬ ਆ? ਆਂਹਦਾ ਅੰਗਰੇਜ਼ ਮੇਰਾ ਪੁੱਤ ਆ, ਵੇਖ ਲਾ ਤੇਰੇ ਕੋਲੇ ਕੀ। ਓ ਕੀ ਰਹਿ ਗਿਆ?
ਅਸੀਂ ਗਏ ਸੁਹਾਗਾ ਲੈਣ, ਗੱਲ ਸੁਣ ਲੈ ਮੇਰੀ।
ਦਿੰਨਾ ਲੱਭ ਕੇ, ਰੁਕ।
ਸੁਹਾਗਾ ਲੈਣ ਤੇ ਇਹ ਤੇਰੇ ਸੁਹਾਗਾ ਚੱਲਦਾ ਪਿਆ ਸੀ, ਪਤਾ ਨਹੀਂ ਖੜ੍ਹਾ ਸੀ ਕਿ ਚੱਲਦਾ ਸੀ। ਅਸੀਂ ਸੁਹਾਗਾ ਇਹਨਾਂ ਨੂੰ ਪੁੱਛਿਆ, ਇਹਨਾਂ ਨੇ ਠੋਕ ਕੇ ਜਵਾਬ ਦਿੱਤਾ।
ਸੁਹਾਗਾ ਯਾਰ ਆਪਣੇ ਜਿਹੜਾ ਆਪਾਂ ਵਾਹਣ ਚ ਮਾਰਦੇ ਆਂ।
ਜਦੋਂ ਸੁਹਾਗਾ ਨਹੀਂ ਮਾਰਿਆ।
ਆਹੋ, ਸੁਹਾਗਾ ਮਾਰਿਆ, ਪੁੱਛਣ ਗਏ ਇਹਨਾਂ ਤੋਂ ਅਸੀਂ। ਅਸੀਂ ਕਿਹਾ ਵੀ ਸੁਹਾਗਾ ਦੇ ਦਿਓ, ਕਹਿੰਦੇ ਨਾ ਵੀ ਕੋਰਾ ਜਵਾਬ ਦਿਓ, ਕੋਈ ਸੁਹਾਗਾ ਨਹੀਂ, ਭੱਜੋ, ਬਾਪੂ ਕਹੂਗਾ ਤੇ ਦੇ ਦਾਂਗੇ।
ਹਾਂ, ਇਹਨੇ ਤਾਇਆ ਤੈਨੂੰ ਕਿਹਾ ਸੀਗਾ।
ਉਹੀ ਗੱਲ ਨਾ ਬਈ, ਦੱਸ ਹੈ।
ਯਾਰ ਹੁਣ ਤੁਹਾਨੂੰ ਚਾਹੀਦਾ ਗੱਤਾ?
ਸਾਨੂੰ ਗੱਤਾ ਦੇ ਯਾਰ, ਉੱਥੋਂ ਲੱਭ ਤੇ।
ਇੱਥੇ ਲੱਭ ਲਾ, ਇੱਥੇ ਪਿਆ ਹੋਣਾ ਵਾਧੂ ਕੋਲ।
ਗੱਤੇ ਨੂੰ ਵੇਗਾ ਕਬਾੜੀਆ।
ਅੱਛਾ, ਸਾਲਾ ਕੁੱਤਿਆਂ ਦਾ ਨਾ ਦੇ।
ਉਹ ਕਿਵੇਂ ਯਾਰ, ਉਹ ਪਲੇਟ ਨਹੀਂ ਨਾ ਲੈ ਲਈ।
ਕਿਹੜੀ? ਨਹੀਂ, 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 ਨਹੀਂ ਵੀਰ, ਉਹ ਮਸ਼ੀਨ ਦੀ ਆ, ਤੁਸੀਂ ਉਹਨੂੰ ਹੋਰ ਹੀ ਬਣਾ ਦੋ।
ਸਿੱਧੀ ਗੱਲ ਦੱਸਤੀ। ਆਪਾਂ ਲਵਾਉਣੀ ਗਾਣਿਆਂ ਵਾਲੀ LCD, ਜਿਹ 'ਚ ਗਾਣੇ ਵੀ ਚੱਲਣ।
ਨਹੀਂ, ਅਜੇ ਨਹੀਂ ਆਏ, ਅਜੇ ਨਹੀਂ। ਆਉਣ ਵਾਲੇ ਆ, ਪਰ ਅਜੇ ਨਹੀਂ। ਓ ਰੁਕ ਜਾ, ਲੱਭ ਦਿੰਨੇ ਆ, ਰੁਕ। ਝੂਠ ਨਹੀਂ ਮਾਰਦਾ ਮੈਂ, ਲਾਡੀ ਦਾ ਤੇ ਹਲੋਂ ਕੰਮ ਹੀ ਨਿਬੜਿਆ ਪਿਆ। ਇਹਨੂੰ ਮੈਂ ਕਿਹਾ ਖੜਮੀ ਇੱਟ ਲਾ, ਇਹਨੂੰ ਉਹ ਨਹੀਂ ਲਾਉਣੀ ਆਈ। ਫੇਰ ਮੈਂ ਕਿਹਾ ਖੋਲ੍ਹ ਟਾਇਰ, ਤੇ ਓ ਟਾਇਰ ਖੋਲ੍ਹਣਾ ਕੀ, ਟਾਇਰ ਨੂੰ ਕੱਸੀ ਜਾਵੇ ਪਾ ਕੇ ਵੀਲ ਪਾਨਾ ਤੇ ਰਾਡ ਪਾ ਕੇ। ਯਾਰ ਫੇਰ ਮੇਰੀ ਗੱਲ ਵੀ ਮੰਨਿਆ ਕਰੇ ਨਾ, ਸੁਣਿਆ ਕਰੇ ਮੇਰੀ ਗੱਲ। ਨਹੀਂ ਜਦੋਂ ਸੁਣਨੀ ਤੇ ਮੈਂ ਕੀ ਕਰਾਂ।
ਜੇ ਤੂੰ ਦੱਸਤਾ ਫਿਰ ਮੈਂ ਖੋਲ੍ਹਤਾ ਬਾਅਦ ਚ।
ਉਹਦਾ ਲਿਆਓ ਜਿਹੜੀ ਵੀ ਹੈਗੀ ਤੁਹਾਡੇ ਕੋਲ ਲਾਗ ਪਲਾਸੀ।
ਆਵੇ ਭਾਈ ਜੀਪ ਤੇ ਉਤਲੇ ਪਾਸੇ, ਅਗਲੇ ਪਾਸੇ।
ਸੁਣਾ, ਇਹ ਬਦਲਣ ਲੱਗੇ ਮੁੰਡੇ ਥਰਸਟ ਬੈਰਿੰਗ ਇਹਦਾ, ਹੈਂ ਫੋਰਮੈਨ?
ਇੱਥੋਂ ਹੀ ਬਦਲਿਆ ਜਾਣਾ।
ਤੈਨੂੰ ਪਤਾ ਭਰਾਵਾ, ਸਾਨੂੰ ਇੰਨਾ ਪਤਾ ਹੁੰਦਾ ਤੇ ਭੈਣ ਦੀ ਆ। ਤੂੰ ਦਸਤਾਨੇ ਪਾ ਕੇ ਫੇਰ ਕੀ ਗੱਲ ਕਰਦਾ।
ਦਸਤਾਨੇ ਬੜੇ ਪਾਉਂਦਾ।
ਹਾਂ।
ਥੱਲੇ ਵੀ ਲੌਕ ਹੈਗਾ, ਇਹ ਵੀ ਕਰ ਲਓ। ਆਪਾਂ ਇੱਕ ਹੈਗਾ, ਕੱਲਾ ਬਦਲਣਾ ਤੇ ਉਹੀ ਆ।
ਬੈਰਿੰਗ ਹੀ ਆ ਉਹ। ਵੇਖ ਲਾ ਜੇ ਬੁੱਚ ਬੁੱਚ ਪੈਣ ਵਾਲੇ ਹੋਏ, ਖੁੱਲ੍ਹਿਆ ਚੰਗਾ ਸਗੋਂ।
ਨਹੀਂ, ਨਹੀਂ, ਬੁੱਚ ਤੇ ਪਾਓਗੇ। ਉਹ ਦੂਜੀ ਕਿੱਥੇ ਯਾਰ? ਲਾਗ ਪਲਾਸੀ ਮੈਨੂੰ ਦੂਜੀ ਨਹੀਂ ਦਿੱਤੀ ਜੋ।
ਹਾਂ।
ਇਹ ਤਾਂ ਬਾਹਰ ਵਾਲੀ ਹੋ ਗਈ ਨਾ, ਦੂਜੀ ਫੜਾ।
ਆਵੇ ਅਗਲੇ ਪਾਸੇ ਪਈ।
ਲਾਡੀ ਉੱਠ।
ਕਿੱਥੇ ਪਈ ਆ? ਅਗਲੇ ਪਾਸੇ ਜੀਪ ਤੇ।
ਉੱਤੇ ਪਈ ਆ।
ਓਏ।
ਹੋ।
ਜਿਹੜੀ ਆਪਾਂ ਸ਼ਾਫਟ ਨਹੀਂ ਕੱਢੀ ਉੱਥੇ?
ਹਾਂ।
ਆਪਾਂ ਕਿਹਾ ਸੀ ਸੱਟ ਸੁੱਟ ਲਾਉਣ ਨੂੰ ਰੱਖਾਂਗੇ।
ਹਾਂ।
ਉਹ ਇਹ ਰੱਖੀ ਬੈਠੇ ਚੱਕ ਕੇ।
ਲੈ, ਤੇ ਤੂੰ ਕੱਢ ਲਾ ਮਾੜੀ ਨੀਤ ਵਾਲਿਆ।
ਉਹ ਵੀਰੇ, ਦਿਲ ਥੋੜ੍ਹੀ ਸਾਡਾ ਮਾੜਾ ਤੁਹਾਡੇ ਤਰ੍ਹਾਂ ਜੰਗ ਪਾਉਣ ਨੂੰ।
ਉਹ ਜਾ, ਉਹਦੇ ਨਾਲ ਹੱਥ ਪਵਾ ਦੇ, ਮੁੜ ਕੇ ਤੈਨੂੰ ਪਤਾ ਨਾ ਗੱਫਾ ਬੜਾ ਮਿਲਦਾ ਈ।
ਇਹ ਕਦੋਂ ਦਾ ਖਪਣ ਨੇ, ਲੌਕ ਨਹੀਂ ਨਿਕਲਦਾ, ਨਿੱਕਾ ਪੇਚਕਸ ਫੜ।
ਆਣਾ ਪਊ।
ਯਾਰ, ਨਿੱਕੇ ਪੇਚਕਸ ਕੌਣ ਲੈ ਗਿਆ ਵਾ?
ਇਹ ਨਹੀਂ ਨਾ ਪੈਣਾ।
ਨਿੱਕਾ ਪੇਚਕਸ ਆਹੀ ਆ ਸਭ ਤੋਂ।
ਨਹੀਂ, ਨਹੀਂ, ਉਧਰ ਕੋਈ ਨਹੀਂ।
ਇਹੀ ਹੈ ਨਿੱਕਾ ਸਭ ਤੋਂ ਸਾਡੇ ਕੋਲ ਦੱਦ ਚ।
ਨਵੇਂ ਪੇਚਕਸ ਆ ਦੋ।
ਲਾਡੀ ਮਾਰਦਾ ਤਰਲੇ ਈ ਆ ਤੇ ਤੂੰ ਇੱਧਰ ਹੋ ਹੁਣ ਤੇਰਾ ਤੈਨੂੰ ਮੈਂ ਵੇਖੀਂ ਪੇਚਕਸ ਫੜਾ ਹੋਰ। ਚੱਲ ਓਏ। ਕਿਤੇ ਅੜਿਆ ਥੋੜ੍ਹਾ ਕੰਮ ਆ ਜਾਂਦੀ ਚੀਜ਼।
ਜਿਹਾ ਕਿੱਥੋਂ ਆਉਂਦਾ ਵਾ?
ਉਹ ਰੰਗ ਦਾ ਆਉਂਦਾ ਉਧਰ, ਮਸ਼ੀਨ ਰੰਗ ਕਰਨ ਦਾ। ਕਿਆ ਬਾਤ ਕਰਦੇ ਹੋ ਯਾਰ ਤੁਸੀਂ।
ਇਹ ਕਿੱਥੇ ਰੱਖ ਕੇ ਆਈਏ ਇਹਨਾਂ ਨੂੰ?
ਇਹਨਾਂ ਨੂੰ ਰੱਖਣਾ ਨਹੀਂ, ਇਹਨਾਂ ਨੂੰ ਇੱਥੇ ਸਾਂਭ ਕੇ ਸਾਫ਼ ਕਰਕੇ ਨਾਲ ਰੱਖਣ ਨੂੰ ਕਿਹਾ ਮੈਂ, ਰੱਖ ਕੇ ਤਾਂ ਕਿਤੇ ਵੀ ਨਹੀਂ ਆਉਣੇ।
ਸਾਈਡ ਤੇ ਰੱਖਾਂਗੇ ਕੋਈ
ਬਾ ਇੱਥੇ ਪਾ ਕੇ ਰੱਖ, ਲੰਘਾ ਦੇ ਗਾਂਹ ਨੂੰ।
ਤਿੰਨ ਹੀ ਨਿਕਲੇ ਸੀ।
ਸਾਨੂੰ ਕੀ ਪਤਾ ਕਿੰਨੇ ਨਿਕਲੇ, ਕਿੰਨੇ ਨਹੀਂ ਨਿਕਲੇ।
ਉਹ ਵੀ ਕੱਢਣਾ ਪੈਣਾ ਮੇਰੇ ਹਿਸਾਬ ਨਾਲ, ਕੱਢ ਲਈਏ ਫਿਰ।
ਆਹ ਖੋਲ ਨਾ ਨਟ, ਤਿੰਨ ਨਟ।
ਚੌਸਪੀ ਕੇ ਹੈ?
ਮੋਰਨੀ ਦੇ ਨਟ ਖੋਲ ਲਾ ਤਿੰਨੇ ਹੀ।
ਇਹ ਭਲਾ 24 ਦੇ ਆ।
ਆਹ ਤੇ ਖੋਲ੍ਹਣੇ ਸੌਖੇ ਜੇ, ਆਹ ਖੋਲ੍ਹ ਲਈਏ ਤਾਂ। ਹਾਂ, ਖੋਲ੍ਹ ਲਓ ਹਾਂ ਸਗੋਂ।
ਆਹ।
ਹੋਰ।
ਤੇ ਫਿਰ ਵੀ ਖੋਲ੍ਹਣਾ ਨਾ ਪਊ।
ਫੇਰ ਕਾਹਦੇ ਲਈ ਖੋਲ੍ਹਣਾ?
ਫੇਰ ਕਿੱਧਰ ਦੀ ਕੱਢੇਂਗਾ?
ਪਲਾਸ ਕਿੱਥੇ ਆ?
ਕਿੱਦਾਂ ਖਾਣੀ?
ਜਾਂ ਨਟ ਦੋ ਤਿੰਨ ਖੁੱਲ੍ਹਦੇ ਆ, ਉਹ ਜ਼ਿਆਦਾ ਕੰਮ ਸਹੀ ਹੈ।
ਓਏ, ਉਹ ਪੱਲੀ ਜਿਹੀ ਲਿਆਈਂ।
ਤੇਲ ਵੀ ਲੈ ਆਈਂ ਇੱਥੋਂ ਓਏ। ਓਏ, ਤੇਲ ਵੀ ਲਿਆ ਦੇ ਇਹਨੂੰ ਮਾੜਾ ਜਿਹਾ। ਪੱਲੀ ਲਿਆ ਦੇ ਉਧਰੋਂ।
ਆਵੇ ਗਿਆ।
ਰਹਿਣ ਦੇ ਆ, ਰੁਕ ਜਾ, ਆਹ ਖੋਲ੍ਹ ਦੇ, ਮੋਰਨੀ ਖੋਲ੍ਹਦੇ ਆ।
ਰੁਕ ਜਾ ਓਏ।
ਰੁਕ ਜਾ, ਰੁਕ ਜਾ, ਰਹਿਣ ਦੇ। ਜਾ ਉਧਰੋਂ ਪੱਲੀ ਲਿਆ ਫੜ ਕੇ ਉਹਨੂੰ।
ਮੋਰਨੀਏ, ਉੱਡੀ ਚੱਲ ਮੋਰਨੀਏ, ਤੇਰੇ ਮਗਰ ਬੰਦੂਕਾਂ ਵਾਲੇ।
ਓਏ, ਇੱਧਰ ਨੂੰ ਹੋ ਮਾੜਾ ਜਿਹਾ।
ਖੋਲ੍ਹਦਾ।
ਲਾ ਲੈਣ ਦੇ ਪੱਲੀ। ਆਹੋ।
You mean speed.
ਤੂੰ ਹੀ ਪੱਕੇ ਕਰਨੇ ਈ ਹੈ ਮੁੰਡਿਆ।
ਰੁਕ ਜਾ ਯਾਰ, ਰੁਕ ਜਾ ਇੱਕ ਮਿੰਟ, ਹੌਸਲਾ ਵੀ ਰੱਖੋ।
ਲਓ ਵੀਰ ਜੀ, ਅਸੀਂ ਪਾ ਤਾ ਥਰਸਟ ਬੈਰਿੰਗ ਨਵਾਂ। ਢਿੱਲ ਢੁੱਲ ਹੁਣ ਇਹਦੀ ਹੋ ਗਈ ਗਾਇਬ, ਮੁੰਡੇ ਲੱਗੇ ਆਉਂਦੇ ਆ। ਕੱਲ ਰਾਤੀ ਸਾਡੇ ਤੋਂ ਕੰਮ ਫੇਰ ਗਿਆ। ਕਿੰਗ ਪਿੰਨ ਇਹਦੀ ਬੜੀ ਔਖੀ ਪੱਟੀ। ਹੁਣ ਉੱਧਰਲਾ ਰਹਿ ਗਿਆ
ਉਹ ਪਾ ਕੇ ਲੋਕ ਪੈ ਜੂ।
ਹੈ। ਸਾਫ਼ ਕਰ ਲਾ। ਪੈ ਗਈ ਉਹ? ਲੌਕ ਰੱਖਣਾ ਹੀ ਥੱਲੇ।
ਲੌਕ ਤਾਂ ਇਹ ਤੋਂ ਬਾਅਦ ਹੀ ਪਊਗਾ।
ਆਹੋ, ਆ ਪਾ। ਆਈ ਭਾਈ, ਤਾਂ ਸੱਟ ਲਾ ਲਈ ਮਾੜੀ ਜਿਹੀ।
ਬਸ।
ਪੈ ਹੀ ਗਿਆ।
ਪਾ ਦੋ ਲੋਕ।
ਪੈ ਗਿਆ। ਲੌਕ ਪਾ ਦੇ ਥੱਲੜਾ।
ਫੜੀ ਲੌਕ, ਫੜੀ ਤੂੰ।
ਜੇ ਅੰਦਰ ਨਹੀਂ ਆ ਗਈ।
ਆ ਗਈ। ਇੱਧਰਲਾ ਵੀ ਬਾਈ ਜੀ ਪਾਤਾ ਮੁੰਡਿਆਂ ਨੇ ਥਰਸਟ ਬੈਰਿੰਗ।
ਚੀਕੀ ਟੀਕੀ।
ਹੋਰ ਮੈਂ ਚੀਕੀ ਰੀਕੀ। ਇਹਦੇ ਦੋਵੇਂ ਟੁੱਟ ਗਏ। ਇੱਧਰਲੇ ਦਾ ਤਾਂ ਬਾਹਲਾ ਬੁਰਾ ਹਾਲ ਸੀ ਤੇ ਪਰਲੇ ਦਾ ਕੋਚ ਮਚੋਲਾ ਬਣਿਆ ਪਿਆ ਸੀ।
ਵੱਟਾਂ ਨਾਲ ਲਾ ਲਾ ਕੇ ਤੇ ਖਿੱਚਦੇ ਜੋ ਟਾਇਰ ਮੋੜ ਮੋੜ ਕੇ।
ਇਸ ਕਰਕੇ ਕੰਮ ਕਰਨੇ ਜ਼ਰੂਰੀ। ਆ ਗਿਆ ਤਾਂ?
ਹੂੰ।
ਨਹੀਂ ਆਇਆ, ਤੁਰਿਆ ਨਹੀਂ ਮਾਸਾ ਵੀ।
ਵਾਹ ਤੁਹਾਡੇ, ਤੁਰਿਆ ਨਹੀਂ ਗਾ।
ਲੈ।
ਆ ਵੇ ਕਿੱਥੇ ਆ ਗਿਆ ਇਹ ਤੇ ਤੁਰਿਆ ਨਹੀਂ।
ਤੁਰਿਆ ਹੀ ਨਹੀਂ, ਉਹ ਜਮਾਂ ਹੀ ਨਹੀਂ ਤੁਰਿਆ ਉੱਥੇ।
ਜਾ ਕੇ ਤੇ ਬੈਠਾ ਤੇ ਤੁਰਿਆ, ਤੁਰਿਆ ਕਿਉਂ ਨਹੀਂ?
ਚੱਲ ਬਹਾ, ਕਿੱਥੇ ਬਹਾਵਾਂ? ਇਹਨੂੰ ਕੀ ਬਿਮਾਰੀ ਪਈ ਆ, ਇਹ ਵੀ ਚੱਲਣਾ ਬੰਦ ਹੋ ਗਿਆ।
ਕੀ ਪਤਾ। ਤਾਰ ਤੂਰ ਵੇਖੋ ਵਿੱਚੋਂ ਤਾਰ।
ਆ ਉਹੀ ਵੇਖਣ ਲੱਗਾ ਮੈਂ ਲਾਉਣ। ਬਿਲਕੁਲ।
ਟੇਢਾ ਲਾਉਣਾ ਸੱਟ ਥੋੜਾ ਜਿਹਾ।
ਇਹ ਸਾਰਾ ਕੱਢਿਆ ਨਹੀਂ ਹੁਣ?
ਕੀ?
ਇਹ।
ਨਾ। ਥੱਲੇ ਦੀ ਕੱਢਤਾ ਸੀ ਯਾਰ ਅਸੀਂ, ਉੱਤੋਂ ਥੱਲੇ ਨੂੰ ਕੱਢ ਇੰਨਾ ਕੀ ਪਾ ਕੇ ਉੱਤੋਂ ਠੋਕ ਦੇਣਾ ਸੀ ਠਾਹ ਨੂੰ। ਤੇ ਕੰਮ ਜਾਣਾ ਸੀ ਚੱਲ। ਤੁਰਦਾ ਠੀਕ, ਨਹੀਂ ਤੇ ਮਿੰਟ ਲੱਗਣਾ ਇੱਕ ਕੱਢ ਕੇ ਥਾਂ ਦੀ ਪਾ ਦਈਏ।
ਦੇਖੋ।
ਬਾਈ ਨੇ ਵੀਡੀਓ ਤੇ ਜ਼ੋਰ ਲਾਤਾ।
ਹਾਂ।
ਬਾਈ ਵੀਡੀਓ ਬਣਾਈ ਜਾਂਦਾ ਜੀ ਆਪਣੀ।
ਵੀਡੀਓ ਨਹੀਂ ਲਾਡੀ, ਇੱਥੋਂ ਤੂੰ ਬੈਠਾ ਲਾ ਕੇ, ਤੂੰ ਇੱਧਰ ਉੱਧਰ ਕਰਕੇ ਪਵਾ ਕੇ ਪਰੇ ਨਵੇੜ ਕੰਮ।
ਉਹੀ ਤਾਂ ਮੈਂ ਦੱਸਣ ਡਿਆ, ਵੇਖਣ ਡਿਆ, ਵੇਖੀ ਨਿਸ਼ਾਨ ਜਿਹਾ।
ਰੋਜਾ।
ਗਲਤ ਹੋ ਗਿਆ ਫਿਰ। ਇੱਧਰ ਜ਼ਿਆਦਾ ਹੋ ਗਈ ਮਾੜਾ ਜਿਹਾ। ਇੱਥੇ ਇੱਥੇ ਦੇ, ਇੱਥੇ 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 ਚੈੱਕ ਕਰ ਲੈ ਸੰਦੇ। ਆਇਆ ਫਲਡਾ ਹੀ ਸੈੱਟ।
ਰੋਜਾ ਬਸ ਇੱਥੇ
ਲਾ ਚੱਲ, ਦੱਸ ਮੈਨੂੰ, ਦੱਸ ਕਿੱਧਰ ਨੂੰ ਖਿੱਚਣੀ।
ਯੈਸ, ਆਇਆ ਟਿਕਾਣੇ ਕੰਮ।
ਵੱਡੇ ਨਾ ਮਾਰ ਇੱਕ ਵਾਰੀ, ਉਹ ਗੋਲ ਹੁੰਦਾ ਜਾਂਦਾ ਮੱਥਾ।
ਨਹੀਂ ਹੁੰਦਾ। ਕਰ ਸੈੱਟ ਹੁਣ।
ਥੱਲੋਂ ਬੈਰਿੰਗ ਕਰ ਲਾ।
ਲੰਘ ਗਿਆ ਬੈਰਿੰਗ ਚ।
ਲੰਘ ਗਿਆ, ਲੰਘ ਗਿਆ। ਹੁਣ ਇੱਥੋਂ ਉਸ ਹਿਸਾਬ ਨਾਲ ਪੋਲੀ ਪੋਲੀ ਸੱਟ ਲਾਈ, ਜ਼ਿਆਦਾ ਡਾਊਨ ਨਾ ਕਰ।
ਆਂਗਾ ਬਾਰੇ।
ਬਸ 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 ਬਸ।
ਚੱਕ ਲਾ ਬੈਰਿੰਗ ਚ।